ਐਡੋ ਕਟਾਲਾ, ਸਿਮਰਨ ਹੋਣੀ ਕਟਾਲਾ, ਇਹ ਬਸ਼ੇਰਾ ਛੋਟੀ ਉਮਰ ਦਾ ਕਟਾਲੇ ਵਾਲਿਆਂ ਦਾ, ਯੂ ਐਸ ਏ ਵਾਲਿਆਂ ਦਾ ਤੇ ਪੰਜਾਬ ਦਾ ਚੈਂਪੀਅਨ ਭੀਸ਼ੀ ਸਵਾਰ ਆ ਉੱਤੇ। ਅਠਾਈ ਸੈਕਿੰਡ ਜ਼ੀਰੋ ਤਿੰਨ ਬਚ ਗਏ ਪੁੱਤ, ਇਹਦੀ ਟੋਪੀ ਘੁੰਮ ਗਈ ਸੀਗੀ। ਉਹ ਕਾਕੇ ਪੁੱਤ ਇੱਧਰ ਹੋ ਜਾਓ ਤੁਸੀਂ। ਅਠਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ। ਬਾਈ ਜੀ ਘੋੜੇ ਦਾ ਕੋਈ ਪਤਾ ਨਹੀਂ ਹੁੰਦਾ ਬਈ ਕਿੱਧਰੋਂ ਕਿਵੇਂ ਨਿਕਲ ਆਵੇ, ਕਿੱਧਰੋਂ ਕਿਵੇਂ ਨਿਕਲ ਆਵੇ, ਘੋੜੇ ਦਾ ਕੋਈ ਪਤਾ ਨਹੀਂ ਹੁੰਦਾ। ਬੜੇ ਖਤਰਨਾਕ ਘੋੜੇ ਵਿੱਚ ਆਏ ਹੋਏ ਆ। ਘੋੜਾ ਬਾਈ ਜੀ ਖਤਰਨਾਕ ਹੀ ਹੁੰਦਾ ਵਾ, ਘੋੜਾ ਸਾਊ ਕੋਈ ਕੋਈ ਹੁੰਦਾ ਵਾ, ਨਹੀਂ ਘੋੜਾ ਫਿਰ ਕਿਵੇਂ ਕਹੇ, ਅਗਲਾ ਕਹਿੰਦਾ ਵੀ ਘੋੜੇ ਵਾਂਗੂ ਨਾ ਗਈ ਬਾਈ। ਕਿਆ ਬਾਤ ਆ, ਕਿਆ ਬਾਤ ਆ। ਬਾਈਆ ਗਰੁੱਪ ਜਲੰਧਰ ਵਾਲੇ ਅੱਜ ਆਏ ਆ। ਇਹ ਬਾਈਆ ਗਰੁੱਪ ਜਲੰਧਰ, ਕੁੜੀਆਂ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਜਲੰਧਰ ਦਾ, ਮੈਂ ਵੀ ਜੱਟ ਸਾਹਨੇਵਾਲ ਦਾ ਧਰਮਿੰਦਰ, ਫਿਲਮੀ ਐਕਟਰ ਬਾਬੀ ਦਿਓਲ, ਸਨੀ ਦਿਓਲ ਅੱਜ ਉਹਨਾਂ ਦੇ ਪਿੰਡ ਆ। ਆਏ ਹਾਏ ਆਏ ਹਾਏ ਆਏ ਹਾਏ। ਅਠਾਈ ਸੈਕਿੰਡ ਬਾਈ ਪੁਆਇੰਟ ਆ ਬਾਈ ਜੀ, ਅਠਾਈ ਬਾਈ। ਇਹ ਬਾਈਆ ਗਰੁੱਪ ਜਲੰਧਰ। ਗੁਰਵਿੰਦਰ ਆਵਾਜ਼ ਡਬਲ ਤਾਂ ਨਹੀਂ ਸੁਣਦੀ, ਕਿਉਂਕਿ ਮੈਂ ਜੀ ਇੱਕੋ ਨਾ ਇਹਦੀ ਬਹੁਤੀ ਲਾਇਓ, ਕਿਉਂਕਿ ਉਹ ਕਲਾਕਾਰਾਂ ਲਈ ਹੋਰ ਹੁੰਦੀ ਆ, ਫਿਰ ਕਈ ਵਾਰ ਸੁਣਨ ਵਾਲਿਆਂ ਨੂੰ ਆਵਾਜ਼ ਹੋਰ ਕਿਸਮ ਦੀ ਸੁਣੂਗੀ। ਹਜ਼ਾਰਾਂ ਲੱਖਾਂ ਬੰਦਿਆਂ ਨੇ ਇਹ ਸਾਹਮਣੇ ਆ, ਪਿੱਛੇ ਮੁੰਡਾ ਕੈਮਰਾਮੈਨ ਖੜਾ ਵਾ, ਗੁਰਵਿੰਦਰ ਦੱਸਦੀ ਵੀਰ ਨੂੰ, ਕਿਉਂਕਿ ਜੇ ਫਿਰ ਉਹਨਾਂ ਨੂੰ ਦੇਖਣ ਦਾ ਸਵਾਦ ਨਾ, ਭੈਣਾਂ, ਮਾਵਾਂ, ਬੱਚੇ, ਬਜ਼ੁਰਗ ਬੜੀ ਮੁਹੱਬਤ ਕਰਦੇ ਆ ਵੀਰੋ, ਚਾਹੇ ਗੱਲਾਂ ਬੈਲ ਗੱਡੀਆਂ ਦੀਆਂ, ਸ਼ਿਕਾਰੀ ਭਰਾ ਵਾ, ਕਬੂਤਰਬਾਜ਼ ਆ, ਘੋੜਿਆਂ ਵਾਲੇ ਵੀਰ ਆ, ਕਬੱਡੀ ਵਾਲੇ ਆ, ਫੁੱਟਬਾਲ, ਹਾਕੀ, ਰੰਗਲੇ ਪੰਜਾਬ ਦੀ ਇੱਕ। ਹਾਂਜੀ
ਨੂੰ ਹੋ ਜਾਓ ਬਾਈ, ਉਰੇ ਨੂੰ
ਸੋ ਦੇਖਦੇ ਆ ਵੀਰੋ ਗੱਲ, ਬਾਹੂਬਲੀ ਨੂੰ ਕੌਣ ਟੱਕਰ ਦਿੰਦਾ ਵਾ। ਹਜੇ ਖੇਡ ਬਾਕੀ ਆ ਤੀਰ ਕਮਾਨ ਚ, ਦਿਨ ਜ਼ਿਆਦੇ ਗਰਮ ਹੋ ਗਏ, ਕਾਰਾਂ ਦੇ ਵਿੱਚ ਏਸੀ ਲੱਗ ਗਏ, ਫਰਵਰੀ ਅੱਧ ਤੋਂ ਬਾਅਦ ਕਈਆਂ ਨੇ ਪੱਖੇ ਵੀ ਚਲਾ ਲਏ ਸੀਗੇ।
ਇੱਧਰ ਹੋ ਜਾਓ ਬਾਈ।
ਜੇ ਇਹੋ ਹਾਲ ਰਿਹਾ ਤਾਂ ਘਰਾਂ 'ਚ ਵੀ ਏਸੀ ਮੈਨੂੰ ਲੱਗਦਾ ਵੀ ਵੀਰੋ ਬੰਦੇ ਉਹੋ ਜਿਹੇ ਸੋਹਲ ਹੋ ਗਏ ਆ। ਸੋ ਬਹੁਤ ਸੋਹਣਾ ਤੁਸੀਂ ਸਟੇਜ ਲਾਈ ਹੋਈ ਆ, ਪ੍ਰਬੰਧ ਕੀਤਾ ਹੋਇਆ ਵਾ, ਤੇ ਪ੍ਰਮਾਤਮਾ ਕਿਰਪਾ ਕਰੇ ਇਹ ਪ੍ਰਬੰਧ ਇਵੇਂ ਜਿਵੇਂ ਬਰਕਰਾਰ ਰਹਿਣ ਤੇ ਗੁਰੂ ਮਹਾਰਾਜ ਦੀ ਕਿਰਪਾ ਵੀਰੋ ਅੱਜ ਵੀ ਸੋਹਣੀ ਦੀ ਯਾਦ ਦੇ ਵਿੱਚ ਮੇਲਾ ਨਗਰ ਨਿਵਾਸੀਆਂ ਨੇ ਪਰਜਾਪਤ ਬਰਾਦਰੀ ਮੁੰਡੀਆਂ ਸਾਹਿਬ ਸਤਿਕਾਰਯੋਗ ਹਰਦੀਪ ਸਿੰਘ ਜੀ, ਉਹਨਾਂ ਦੇ ਭਰਾ ਸਰਦਾਰ ਜੋਰਾ ਸਿੰਘ ਜੀ, ਕਾਲਾ ਪ੍ਰਧਾਨ ਜੀ ਵੀਰ ਅੱਜ ਇੱਥੇ ਰਾਜੀ ਹੋਣੇ। ਸੋ ਜਿੱਥੇ ਪੀਏ ਸਾਹਿਬ, ਸਮੁੱਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਵੀਰੋ। ਅੱਜ ਤੇ ਕੱਲ ਦਾ ਦਿਨ ਜਿੱਥੇ ਵੱਡਾ ਸਤਿਕਾਰ ਆ ਤੇ ਅੱਜ ਪਹਿਲਾ ਦਿਨ ਮੁਕਾਬਲਾ ਚੱਲਦਾ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਿਤਾ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਆਪਾਂ ਘੋੜੇ ਲੈ ਕੇ ਰੁਕੇ ਹੋਏ ਆ। ਗੁਰਦੁਆਰਾ ਸਾਹਿਬ ਜਿੱਥੇ ਗੁਰੂ ਮਹਾਰਾਜ ਸਤਾਰਾਂ ਸਤਾਈ ਦਸੰਬਰ ਸਤਾਰਾਂ ਸੌ ਚਾਰ ਨੂੰ ਇਸ ਨਗਰ ਸਾਹਨੇਵਾਲ ਦੇ ਵਿੱਚ ਆਏ ਤੇ ਅੱਜ ਆਉਣ ਵਾਲਾ ਜਿਹੜਾ ਵੀਰੋ ਗੁਰੂ ਮਹਾਰਾਜ ਦਾ ਇਤਿਹਾਸ ਆ ਇਸ ਨਗਰ ਦਾ, ਉਹ ਵੱਡਾ ਇਤਿਹਾਸ ਆ। ਗੁਰੂ ਮਹਾਰਾਜ ਕਿਰਪਾ ਕਰਨ। ਛੱਡੋ ਬਾਈ ਜੀ, ਘੋੜਾ ਤੇ ਥੋੜਾ ਪਲੋਸੇ ਤੇ ਵਾਧਿਆ, ਧੱਕਾ ਨਾ ਕਰੋ, ਨਹੀਂ ਜੇ ਸਮਾਂ ਦਸ ਮਿੰਟ ਦਾ ਹੋ ਗਿਆ ਅਗਲੇ ਨੂੰ ਡੱਬੇ 'ਚ ਲੈ ਆਓ। ਦੁਨੀਆ ਨੂੰ ਸਵਾਦ ਆਵੇ। ਮੁਕਾਬਲਾ ਚੋਟੀ ਦਾ ਜੁੜਿਆ ਹੋਇਆ, ਬਾਹੂਬਲੀ ਨੇ ਟੱਕਰ ਦਿੱਤੀ ਹੋਈ ਆ, ਉਧਰੋਂ ਅੱਤਵਾਦੀ ਵੀ ਆ ਗਿਆ ਗੁਰੀ ਹੋਣਾ ਦਾ, ਜੀਤੇ ਫਰੌਰ ਹੋਣਾ ਦਾ, ਮਿਰਜ਼ਾ ਵੀ ਆ ਗਿਆ, ਬਾਦਸ਼ਾਹ ਵੀ ਆ ਗਿਆ ਤੇ ਚੈਂਪੀਅਨਸ਼ਿਪ ਵਾਲਾ ਕਕਰਾਲੀ ਵਾਲੇ ਸੱਤੀ ਨੇ ਹਜੇ ਬਾਜੀ ਮਾਰੀ ਹੋਈ ਆ। ਆਰਸੀ ਹੋਣੀ ਕਹਾੜੇ ਵਾਲੇ ਜਿਨ੍ਹਾਂ ਨੇ ਪਹਿਲਾ ਨੰਬਰ ਉਹਦਨੇ ਪੰਜ ਸਕੂਟਰਾਂ 'ਚ ਕੀਤਾ, ਉਹ ਵੀ ਪਹੁੰਚ ਗਏ ਆ। ਬਾਈ ਜੀ ਘੋੜੇ ਘੋੜੀਆਂ ਸਾਰੀਆਂ ਆਈਆਂ ਹੋਈਆਂ ਨੇ, ਘੋੜੇ ਤੇ ਘੋੜੀਆਂ ਪੰਜਾਬ ਵਾਲੇ ਨਹੀਂ ਹਰਿਆਣੇ ਵਾਲੇ ਵੀ ਅੱਜ ਆਏ ਹੋਏ ਆ। ਇਹ ਮੁਹੱਬਤ ਆ ਸਾਹਨੇਵਾਲ ਦੀ, ਸਾਹਨੇਵਾਲ ਦੀ ਪ੍ਰਾਹੁਣਚਾਰੀ। ਗੁਰੂ ਮਹਾਰਾਜ ਦੀ ਕਿਰਪਾ। ਸ਼ੇਰੂ ਜਲੰਧਰ ਵਾਲਾ ਗਿਆ ਹੋਇਆ ਵਾ, ਪੀਟੀ ਊਸ਼ਾ ਗਈ ਹੋਈ ਆ, ਗੁਰਿੰਦਰ ਹੋਣੀ, ਸਹਿਲ ਹੋਣੀ, ਬਿੰਦਰ ਕਹਾੜੇ ਹੋਣੀ ਉਧਰ ਗਏ ਹੋਏ ਆ ਤੇ ਉਧਰੋਂ ਦਲਵੀਰ ਕੁੱਕੜ ਪਿੰਡ ਵਾਲਾ, ਇਹ ਬਾਈ ਜੀ ਬਾਹੀਆ ਗਰੁੱਪ ਜਲੰਧਰ ਵਾਲੇ, ਜਿੰਮੀ ਹੋਣੀ ਮੰਡੇਰਾਂ ਵਾਲੇ, ਅੰਮ੍ਰਿਤਸਰ ਵਾਲੇ, ਸਾਰੀ ਖੇਡ ਪਹੁੰਚੀ ਹੋਈ ਆ ਬਾਈ ਜੀ ਅੱਜ ਸਾਰੀ ਖੇਡ। ਤੇ ਮੁਕਾਬਲਾ ਵੱਡਾ, ਦੋ ਤਰੀਕ ਦਾ ਮੁਕਾਬਲਾ ਪਿੰਡ ਦਲੀਜ ਦੇ ਵਿੱਚ ਆ, ਜਿਨ੍ਹਾਂ ਬਾਬਾ ਜੀ ਕੋਲੇ ਪਟਵਾਰੀ ਘੋੜਾ ਮੋਹਾਲੀ ਕਲਾਂ ਦੇ ਵਿੱਚ, ਉਹਨਾਂ ਵੱਲੋਂ ਬਾਬੇ ਗੋਧੇ ਦੀ ਯਾਦ ਦੇ ਵਿੱਚ ਹਰੇਕ ਸਾਲ ਮੇਲਾ ਕਰਾਇਆ ਜਾਂਦਾ। ਅਰੇਬੀਆ ਚਾਲ ਆ, ਕਦਮਬਾਜੀ ਤੇ ਸਪੱਟਾ ਦੌੜ ਆ, ਦਲੀਜ ਦੇ ਵਿੱਚ ਕਰਾਉਂਦੇ ਆ। ਵੱਡਾ ਪ੍ਰੋਗਰਾਮ ਹੁੰਦਾ ਵੀਰੋ, ਹਜ਼ਾਰਾਂ ਲੱਖਾਂ ਰੁਪਈਆਂ ਦੇ ਇਨਾਮ ਹੁੰਦੇ ਆ। ਬਾਬਾ ਜੀ ਕਿਸੇ ਨੂੰ ਖਾਲੀ ਨਹੀਂ ਮੋੜਨ ਦਿੰਦੇ। ਗੁਰੂ ਮਹਾਰਾਜ ਦੀ ਕਿਰਪਾ। ਅੱਜ ਸਾਹਨੇਵਾਲ ਵੀ ਵੀਰੋ ਵੱਡਾ ਮੇਲਾ ਲੱਗਿਆ ਹੋਇਆ। ਛੱਡੋ ਬਾਈ ਜੀ, ਬੋਲੋ ਬੋਲੋ ਬੋਲੋ, ਦੱਸੋ ਕੀ ਕਹਿਣਾ। ਬਾਜੀ ਹਰਵਿੰਦਰ ਸਿੰਘ ਜੀ ਸੰਧੂ ਤੇ ਧਰਮਪ੍ਰੀਤ ਪਰਜਾਪਤ ਇੱਕ ਹਜ਼ਾਰ ਰੁਪਈਆ। ਹਾਂਜੀ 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 ਵੀਰ ਜੀ, ਕੈਮਰੇ ਬਾਈ ਜੀ, ਗੁਰੂ ਸੰਧੂ ਹੋਣਾ ਵੱਲੋਂ ਇੱਕ ਹਜ਼ਾਰ ਰੁਪਈਆ ਬਾਈ ਜੀ ਕੈਮਰੇ ਵੱਲੋਂ। ਫਿਰ ਜਿਹੜੇ ਬਾਹਰ ਬੈਠੇ ਆ ਨਾ, ਸੱਤ ਸਮੁੰਦਰੋਂ ਪਾਰ ਬੈਠਾ ਕੋਈ ਪਿੰਡ ਦਾ ਬੈਠਾ, ਕੋਈ ਹੋਰ ਪਿੰਡਾਂ ਦੇ ਬੈਠੇ ਆ ਬਾਈ ਜੀ, ਉਹਨਾਂ ਨੂੰ ਬਾਹਰ ਕੁਛ ਨਹੀਂ ਦਿਖਦਾ, ਆਪਣਾ ਖਰਚਾ ਕੀਤਾ ਹੋਇਆ ਬੇਕਾਰ ਜਾਊਗਾ, ਤੁਹਾਡੀਆਂ ਪਿੱਠਾਂ ਹੀ ਦਿਖੀ ਜਾਂਦੀਆਂ ਨੇ। ਘੋੜਾ ਜੱਗੀ ਸੰਧੂ ਸਾਹਿਬ, ਉਹਨਾਂ ਦਾ ਬਹੁਤ ਧੰਨਵਾਦ। ਕਿੱਥੋਂ ਆ ਗਿਆ ਵੀਰਪਾਲ, ਬਹੁਤ ਧੰਨਵਾਦ ਵੀਰਪਾਲ ਹੋਣੀ ਮਲਕਪੁਰ ਵਾਲੇ, ਬਾਈ ਪੰਮਾ ਰਾਮਗੜ੍ਹ ਵਾਲਾ, ਖੁਸ਼ੀਆ ਮੰਗਲੀ ਵਾਲਾ। ਕੱਲ ਨੂੰ ਇਸ ਟਰੈਕ ਦੇ ਉੱਤੇ ਦਗੜ ਦਗੜ ਆਪਦੀ ਕਰਾਉਣਗੇ ਇਹ। ਗੁਰੂ ਮਹਾਰਾਜ ਦੀ ਕਿਰਪਾ ਵੀਰੋ। ਯਾਦਵਿੰਦਰ ਸਰਪੰਚ ਬੁੱਢੇ ਵਾਲਾ, ਜਿੱਥੇ ਰੇਂਪਾ ਕਹਾੜਾ, ਹਰਪ੍ਰੀਤ ਹੋਣੀ, ਬਾਈ ਬਿੱਲੇ ਹੋਣੀ, ਵੱਡਾ ਧੰਨਵਾਦ ਆ ਵੀਰੋ ਸਾਰੇ ਇਲਾਕੇ ਦਾ, ਸਾਰਿਆਂ ਦਾ ਬਹੁਤ ਧੰਨਵਾਦ ਆ। ਲੱਖੀ ਹੋਣੀ ਚਹਿਲਾਂ ਵਾਲੇ, ਬਾਈ ਪੱਪੂ ਹੋਣੀ ਭੌਂਪੁਰ ਵਾਲੇ, ਮਨਪ੍ਰੀਤ ਰਾਈਆਂ ਵਾਲਾ ਇਸ ਦੁਨੀਆ ਤੋਂ ਚਲੇ ਗਿਆ, ਉਹਦਾ ਚਾਚੇ ਦਾ ਮੁੰਡਾ ਵੀ ਆਊਗਾ। ਸੋ ਵੱਡੇ ਧੰਨਵਾਦ ਬਾਈ ਜੈਲੀ ਹੋਣੀ ਧਨਾਸੂ ਵਾਲੇ। ਸੋ ਵੱਡੇ ਸਤਿਕਾਰ ਆ ਵੀਰੋ। ਦੇਖਦੇ ਆ ਮੁਕਾਬਲਾ ਕਿੱਥੇ ਜੁੜਦਾ। ਸੋ ਸਾਰੇ ਵੀਰਾ ਬਾਈ ਖੁਸ਼ੀਆਂ ਆ ਗਈ ਬਾਈ ਮੰਗਲੀ ਪੰਮਾ ਰਾਮਗੜ੍ਹ। ਆਹਾ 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 ਆਹਾ, ਨਿਕਲਿਆ ਨਿਕਲਿਆ ਆ ਹੈਪੀ ਝੱਜ ਦਬੁਰਜੀ, ਬਿੱਲਾ ਕਹਾੜਾ। ਕਿਹੜਾ ਲਿਆਇਆ ਦਬੁਰਜੀ ਵਾਲਾ? ਇਹ ਕੋਈ ਨਵਾਂ ਲਿਆਇਆ ਹੋਊਗਾ।
ਕਰਦਾ ਹੋਣਾ ਇਹਨੂੰ।
ਬਾਈ ਜੀ ਮੂਹਰੇ ਪਰੇ ਹੋ ਜਿਓ, ਡੈਕ ਡੋਲੇ ਜੇ ਖਾਂਦਾ ਹੁੰਦਾ ਘੋੜੇ ਦਾ ਸਰ ਜੂ, ਤੁਹਾਡਾ ਸਰਨਾ ਨਹੀਂ। ਇਕੱਤੀ ਬਾਰਾਂ ਇਹ ਮਾਤਾ ਦਬੁਰਜੀ ਵਾਲਾ ਵਾ, ਕੋਈ ਨਵਾਂ ਲਿਆਇਆ ਹੋਵੇ ਤਾਂ ਕਹਿ ਨਹੀਂ ਸਕਦੇ। ਇਹ ਭਲਵਾਨਾਂ ਵਾਲਾ, ਪੀਤੇ ਹੋਣਾ ਵਾਲਾ, ਨੌ ਸਹੀ ਕਰ ਲਿਓ। ਮੈਂ ਵੀ ਤਾਂ ਹੀ ਕਹਿੰਦਾ ਸੀ ਬਈ ਖੁਸ਼ੀਆ ਇਹ ਕਿ ਘੋੜੇ ਵਾਲੇ ਕਹਿੰਦੇ ਸੁੱਖੇ ਨੂੰ ਕੱਪ ਨਾ, ਮੈਂ ਕਿਹਾ ਉਹਨੇ ਕੱਪ ਕੀ ਕਰਨਾ ਵਾ? ਜਿਹੜੀ ਚੀਜ਼ ਕੋਈ ਕੋਈ ਇਹੋ ਜਿਹੀ ਗੱਲ ਸਨਮਾਨ ਕਰੋ ਵੀ ਜਿਹੜਾ ਆਉਣ ਵਾਲੇ ਸਮੇਂ ਉਹਨੂੰ ਰੋਟੀ ਪਾਣੀ ਮਿਲਦਾ ਰਹੇ। ਹੈ ਹਾਂ, ਆਜੋ ਪੰਮੇ ਟਰਾਲੀ ਜੀ ਆਜੋ। ਛੱਡੋ ਛੱਡੋ ਬਾਈ ਜੀ। ਤੇ ਨਾਲ ਹੀ ਫਿਰ ਖੁਸ਼ੀਆਂ ਹੋਣੀ, ਪੱਚੀ ਤਰੀਕ ਦਾ ਸੇਹ ਦੇ ਖੇਡ ਮੇਲੇ ਦਾ ਵੱਡਾ ਸੱਦਾ ਆ ਗਈ ਬਾਈ।
ਚੋਰ ਹੋਏ ਪੂਰੇ ਹੋ ਗਏ ਸਾਲੇ ਯਾਰ।
ਸਰਦਾਰ ਜਗਜੀਤ ਸਿੰਘ ਜੀ ਗਿੱਲ ਤੇ ਸੋਨੀ ਗਿੱਲ, ਵੱਡਾ ਮਾਨ ਸਨਮਾਨ ਆ ਬਾਈ ਜੀ। ਇਹ ਬਾਈ ਜੀ ਸਵਰਨ ਸਿੰਘ ਜੀ ਪਿੰਡ ਸ਼ਹਿਰ ਜਗਰਾਵਾਂ, ਪਾਟੇ ਕੱਪੜੇ ਨਾ ਜਾਣੀ ਸ਼ਹਿਰ ਜਗਰਾਵਾਂ ਏ, ਰੋਸ਼ਨੀ ਜਗਰਾਵਾਂ ਦੀ, ਮੇਲਾ ਛਪਾਰ ਦਾ। ਤੇ ਹੁਣ ਜਰਗ ਦਾ ਮੇਲਾ ਚੱਲਣ ਵਾਲਾ, ਪੱਟੀ ਉੱਤੇ ਸਵਾਰ ਆ। ਉਨੱਤੀ ਤਰਤਾਲੀ, ਉਨੱਤੀ ਸੈਕਿੰਡ ਤਰਤਾਲੀ ਪੁਆਇੰਟ ਹੈ ਇਹਦਾ ਸਮਾਂ। ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ। ਛੱਡ ਕੇ ਦੇਸ਼ ਦਬਾਬਾ ਅੰਬੀਆਂ ਨੂੰ ਤਰਸੇਂਗੀ, ਲੋਕ ਬੋਲੀਆਂ 'ਚ ਵੱਡਾ ਜ਼ਿਕਰ ਆਉਂਦਾ ਵੀਰੋ, ਚਾਹੇ ਮੇਲੇ ਜਰਗ ਦੀ ਗੱਲ ਆ, ਚਾਹੇ ਰੋਸ਼ਨੀ ਜਗਰਾਵਾਂ ਦੀ ਆ, ਚਾਹੇ ਮੇਲੇ ਛਪਾਰ ਦੀ ਆ, ਚਾਹੇ ਜੌੜੇ ਪੁਲਾਂ ਦੀ ਆ ਜਿੱਥੇ ਲੜਾਈਆਂ ਹੋਈਆਂ, ਤੇ ਚਾਹੇ ਫਿਰ ਨਾਭੇ ਸ਼ਹਿਰ ਦੇ ਗੱਭੇ ਦੀ ਗੱਲ ਆ ਵੀਰੋ। ਇਹ ਲੋਕ ਬੋਲੀਆਂ ਦਾ ਸ਼ਿੰਗਾਰ ਤੇ ਅੱਜ ਸੱਭਿਆਚਾਰ ਵਿਰਸੇ ਵਿਰਾਸਤ ਦੀ ਗੱਲ ਚੱਲਦੀ ਆ। ਦਸ਼ਮੇਸ਼ ਪਿਤਾ ਦੀ ਲਾਡਲੀ ਫੌਜ ਘੋੜਿਆਂ ਦੀ ਦਗੜ ਦਗੜ।
ਉੱਤੇ ਨੂੰ ਹੋ ਜਾਓ, ਫੇਰ ਨਾ ਕਿ ਉੱਤੇ ਨੂੰ ਆ ਗਿਆ।
ਉਨੱਤੀ ਕੋ ਸੀਗਾ।
ਵਿਰਾਟ ਕੋਹਲੀ ਦਾ ਉਹ ਬਣਾਊ ਫਿਰ ਜਦੋਂ ਲੱਗੇ ਚੱਕੇ ਚੱਕੇ ਉੱਤੇ ਦੀ।
ਬਾਈ ਨੇ ਤਾਂ ਸਾਰਾ ਕੁਝ ਬੋਲਿਆ, ਲਿਖਿਆ ਤੁਸੀਂ ਨਹੀਂ ਹੈਗਾ। ਆ ਗਈ ਬਾਈ, ਬਾਈ ਤੇ ਨਹੀਂ ਗੱਲ ਛੱਡਣੀ। ਇਹ ਬਾਈ ਜੀ ਸਿਕੰਦਰ ਜਤਿੰਦਰ ਜੋਧਾ ਤੇ ਕੇਹਰ ਸਿੰਘ ਪਰਜਾਪਤ ਜੋਧਾ, ਤੇ ਜਿਹਦੇ ਨਾਲ ਮੈਂ ਤੁਹਾਨੂੰ ਦੱਸਿਆ ਵੀ ਸੋਨੀ ਦੀ ਵੱਡੀ ਸਾਂਝ ਸੀ ਸਾਹਨੇਵਾਲ ਦੀ। ਇਕੱਠੇ ਤੌਰ ਤੇ ਖਚਰੇ ਵੀ ਭਜਾਉਂਦੇ ਸੀ, ਘੋੜੇ ਵੀ ਭਜਾਉਂਦੇ ਸੀ। ਇਹ ਵੀ ਸੋਨੀ ਦਾ ਵੱਡਾ ਭਰਾ ਵਾਲੀ ਗੱਲ ਆ ਵੀਰੋ। ਤੇ ਕੇਹਰ ਸਿੰਘ ਜਿੰਦਰ ਜੋਧਾਂ ਦੀ ਘੋੜੀ ਆਉਂਦੀ ਆ। ਅਪ ਅਠਾਈ ਸੈਕਿੰਡ ਇਕਾਨਵੇਂ ਪੁਆਇੰਟ ਆ, ਅਠਾਈ ਇਕਾਨਵੇਂ, ਤੇ ਘੱਟ ਸਮਾਂ ਲੱਗਿਆ ਹੋਇਆ ਪੱਚੀ ਇਕਾਨਵੇਂ ਦਾ। ਬਾਹੂਬਲੀ ਦਾ, ਸੱਤੀ ਕਕਰਾਲੀ ਬਲਬੀਰ ਕਕਰਾਲੀ ਦਾ, ਕਾਲੇ ਕਾਂਟੇ ਦਾ ਬੱਚਾ ਵਾ। ਵੀਰੋ ਗੱਲਾਂ ਕਿੱਥੇ ਜੁੜਦੀਆਂ, ਛੱਡੋ ਛੱਡੋ ਬਾਈ ਜੀ। ਧੰਨਵਾਦ ਆ ਘੋੜੇ ਵਾਲੇ ਵੀਰਾਂ ਦਾ, ਸੋ ਬਹੁਤ ਧੰਨਵਾਦ ਸਤਿਕਾਰਯੋਗ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੱਲ ਦਾ ਸੱਦਾ ਪੱਤਰ ਵੀ ਤੁਹਾਨੂੰ ਦੇ ਕੇ ਗਏ ਆ ਵੀ ਹਮ ਹਮਾ ਕੇ ਪਹੁੰਚੇ ਹੋ।
ਉਹ ਯਾਰ ਉਹ ਗੱਡੀ ਚੋਂ ਚੱਕ ਕੇ ਲੈ ਗਿਆ ਕੋਈ।
ਸੋ ਵੱਡੇ ਸਤਿਕਾਰ ਆ, ਧੰਨਵਾਦ ਆ ਪ੍ਰਸ਼ਾਸਨ ਦਾ ਸਾਰੇ ਦਾ, ਭਾਈ ਕਾਲਾ ਜੀ ਪ੍ਰਧਾਨ ਸਾਹਿਬ ਦਾ, ਭਾਈ ਰਾਜੀ ਹੋਣਾ ਦਾ, ਪੀਏ ਸਾਹਿਬ ਦਾ, ਨਗਰ ਦੀ ਪੰਚਾਇਤ ਦਾ, ਇਲਾਕੇ ਦੇ ਪੰਚਾਂ ਸਰਪੰਚਾਂ ਦਾ।
ਉਹ ਚਾਰਜਿੰਗ ਵਾਲੀ ਉਹ ਸੀਗੀ, ਗੱਡੀ ਚੋਂ ਚੱਕ ਕੇ ਲੈ ਗਿਆ ਕੋਈ ਵਾਲਾ। ਉਹ ਕੀਤਾ ਆਨਲਾਈਨ ਆਰਡਰ ਜਿਹਾ ਕੀਤਾ, ਦੋ ਚਾਰ ਦਿਨ
ਸਾਹਨੇਵਾਲ ਦਾ ਖੇਡ ਮੇਲਾ ਸਿਖਰ ਤੇ ਪਹੁੰਚਿਆ ਹੋਇਆ। ਧੰਨਵਾਦ ਬਾਈ ਜੀ, ਬਹੁਤ ਜ਼ਿਆਦੇ ਵੱਡਾ, ਵੱਡੇ ਤੋਂ ਵੱਡਾ ਸਾਰੇ ਖੇਤਾਂ ਵਾਲੇ ਵੀਰਾਂ ਦਾ। ਤੁਹਾਡੇ ਕਰਕੇ ਬਾਈ ਜੀ ਆ ਮੇਲਾ ਹੋ ਰਿਹਾ ਵਾ, ਖੇਤਾਂ ਵਾਲੇ ਵੀਰਾਂ ਕਰਕੇ। ਸਰਦਾਰ ਜਗਦੀਸ਼ ਸਿੰਘ ਜੀ ਗਿੱਲ ਵੱਲੋਂ ਪੀਟੀ ਊਸ਼ਾ ਲਈ ਘੋੜੀ ਲਈ ਆਇਆ ਕਿ ਪੀਟੀ ਊਸ਼ਾ ਨੂੰ? ਅੱਛਾ ਘੋੜੀ ਲਈ ਆ, ਮੈਂ ਕਿਹਾ ਕਿਤੇ ਕੋਈ ਬਾਹੂਬਲੀ, ਕੋਈ ਮਿਰਜ਼ਾ, ਕੋਈ ਰਾਂਝਾ, ਕੋਈ ਹੀਰ, ਕਨੇਚ ਵਾਲੇ ਸਾਹਿਬਾ ਲੈ ਕੇ ਆ ਗਏ ਆ, ਉਧਰ ਪੀਟੀ ਊਸ਼ਾ। ਦੇਖਦੇ ਆਂ ਬਾਈ ਜੀ ਗੱਲ ਅੱਜ। ਕੈਮਰੇ ਦਾ ਕੋਈ ਫੋਕਸ ਲਾ ਦੇ ਕਿਸੇ ਜਗ੍ਹਾ ਤੇ, ਆਪੇ ਪਤੇ ਹੋ ਜਾਣਗੇ ਫਿਰ। ਕੋਈ ਕਿਰਨ ਇਹੋ ਜਿਹੀ ਛੱਡ ਜਾ ਕੇ ਦਿਆਨੰਦ ਦੀ ਸੂਤ ਹੋਵੇ। ਕਿਹੜੇ ਕੈਮਰੇ ਆ? ਛੋਟੇ ਵੀਰ ਥੋੜਾ ਜਿਹਾ ਕੈਮਰੇ ਮੂਹਰੇ ਪਿੱਛੇ ਰਹੋ।
ਇਹਦੀਆਂ ਕਿਰਨਾਂ ਬਹੁਤ ਖਤਰਨਾਕ ਹੁੰਦੀਆਂ ਕੈਮਰੇ ਦੀਆਂ, ਐਵੇਂ ਕਿਸੇ ਦੇ ਦਿਮਾਗ ਤੇ ਪਈ ਗਈਆਂ, ਘਰੇ ਜਾ ਕੇ ਲਾਲ ਬਲਾਲ ਬਲਾ ਕਰਨ ਲੱਗ ਜੂਗਾ। ਉਹਨਾਂ ਨੇ ਕਹਿਣਾ ਆਇਆ ਕਿੱਥੋਂ ਆ, ਸਾਹਨੇਵਾਲ ਕਿਸੇ ਨੇ ਕੁਛ ਕਰਾ ਤਾਂ ਨਹੀਂ ਦਿੱਤਾ। ਪਰ ਇਹ ਕਰਾ ਕੈਮਰੇ ਨੇ ਦੇਣਾ ਜਿਹਦੇ ਕਿਰਨਾਂ ਪੈ ਗਈਆਂ ਉਹ। ਛੱਡੋ ਬਾਈ ਜੀ, ਆ ਗਈ ਬਾਈ, ਆ ਗਈ, ਆ ਗਈ, ਆ ਗਈ।
ਇਹਨੂੰ ਕਹਿ ਜਾ ਪਿੱਛੇ
ਇਹ ਬਾਈ ਜੀ ਸ਼ੇਰੂ ਜਲੰਧਰ ਵਾਲਾ ਆਉਂਦਾ ਵਾ, ਅਮਰਜੀਤ ਸਰਪੰਚ ਬਲੰਦਾ ਵਾਲਾ। ਇਹ ਸਰਪੰਚ ਬਲੰਦਾ ਅਮਰਜੀਤ ਤੇ ਸ਼ੇਰੂ ਜਲੰਧਰ ਆਪਣਾ ਹੀ ਘੋੜੀ ਆ ਉਹਦੀ।
ਉਹ ਪਿੱਛੇ ਹੋ ਜਾ ਯਾਰ।
ਬਹੁਤ ਧੰਨਵਾਦ ਵੀਰਾ ਵੀਰੋ, ਵੱਡੇ ਸਤਿਕਾਰ ਆ। ਦੇਖਦੇ ਆ ਸ਼ੇਰੂ ਜਲੰਧਰ ਵਾਲਾ ਕੀ ਰੰਗ ਦਿਖਾਉਂਦਾ। ਛੱਬੀ ਸੈਕਿੰਡ ਇਕਾਨਵੇਂ ਪੁਆਇੰਟ ਆ, ਛੱਬੀ ਇਕਾਨਵੇਂ। ਵਾਹ ਵੇ ਵਾਹ, ਇਕਾਨਵੇਂ ਇਕਾਨਵੇਂ ਹੋਈ ਪਈ ਆ ਗੱਲ, ਇਕਾਨਵੇਂ ਬਾਨਵੇਂ ਦੀ ਆ, ਗੱਲਾਂ ਜਵਾਨੀ ਦੀ ਆ ਗਈ ਬਈ। ਕੀ ਬਾਤ ਆ, ਵਿੱਚ ਪਿੜਾਂ ਦੇ ਪੈਣ ਪਟਾਕੇ ਬਾਰਾਂ ਬੋਰਾਂ ਦੇ। ਇਹ ਠੂਰ ਵਾਲੇ ਫੌਜੀ ਦਾ ਬਾਜੀ ਘੋੜਾ ਆਉਂਦਾ ਚੇਤਕ। ਠੂਰ ਵਾਲੇ ਫੌਜੀ ਦਾ ਇਹ ਉਹ ਕਾਹਨੂੰ ਆ ਯਾਰ, ਤੁਸੀਂ ਗਲਤ ਕਰੀ ਜਾਂਦੇ। ਇਹ ਉਹ ਨਹੀਂ ਹੈਗਾ ਕਾਕੇ।
ਬਾਈ ਇਹ ਹੈਪੀ ਦੀ ਨਵੀਂ ਘੋੜੀ ਆ, ਹੈਪੀ ਦੀ।
ਅਪ ਉਨੱਤੀ ਸੈਕਿੰਡ ਪੱਚੀ ਪੁਆਇੰਟ, ਉਨੱਤੀ ਪੱਚੀ।
ਹੈਪੀ ਨਵੀਂ ਲਿਆਇਆ ਇਹ।
ਇਹ ਨਵੀਂ ਘੋੜੀ ਆ ਕੋਈ, ਅੱਜ ਪਛਾਣ ਮੇਰੇ ਵੀ ਹੈ ਨਹੀਂ, ਭੱਜੀ ਪਹਿਲੇ ਦਿਨ ਹੀ ਆ। ਇਹ ਵੀ ਇਹ ਅੱਜ ਨਵੀਂ ਲਿਆਇਆ ਉਹ ਫਿਰ ਝੱਜ ਦਬੁਰਜੀ ਵਾਲਾ ਹੈਪੀ, ਹੈਪੀ ਝੱਜ ਦਬੁਰਜੀ ਵਾਲਾ ਅੱਜ ਪਹਿਲੇ ਦਿਨ ਹੀ ਭਜਾਈ ਆ, ਨਵੀਂ ਘੋੜੀ ਆ।
ਅੱਗੇ ਲਿਆਇਆ ਹਰਿਆਣਿਓਂ।
ਉਹੀ ਤਾਂ ਨਹੀਂ ਕਹੀ ਜਾਂਦੇ ਹੈਪੀ, ਪਹਿਲਾਂ ਵੀ ਇੱਕ ਤੇ ਤੁਸੀਂ ਕਹਿਤਾ ਸੀਗਾ, ਕਿਉਂਕਿ ਮੈਂ ਇਹਨੂੰ ਪਛਾਣਦਾ ਨਹੀਂ। ਆ ਗਈ ਵੀ ਪਹਿਲੇ ਦਿਨ ਹੀ ਅੱਜ ਭੱਜੀ ਆ ਇਹ, ਪੁੱਛ ਲੈਣ ਦੋ ਵੀ ਹੈਪੀ ਦੀ ਹੋਈ ਆ।
ਉਹਦੀ ਹੀ ਆ, ਉਹਦੀ ਹੀ ਆ ਬਾਈ।
ਇਹ ਬਾਈ ਜੀ ਆਉਂਦਾ ਫੌਜੀ ਠੂਰ ਵਾਲਾ, ਮੱਥੇ ਪਤੇ ਵਾਲਾ ਫੌਜੀ ਠੂਰ। ਅਮਨੇ ਹੁਣੀ ਮੁੰਸ਼ੀ ਸਾਹਿਬ ਟਰੱਕ ਯੂਨੀਅਨ ਠੂਰ, ਉੱਤੇ ਨੀਟਾ ਸਵਾਰ ਆ। ਅਪ ਛੱਬੀ ਸੈਕਿੰਡ ਨੱਬੇ ਪੁਆਇੰਟ, ਛੱਬੀ ਨੱਬੇ।
ਬਾਈ ਪਿੱਛੇ ਹੋ ਯਾਰ, ਵੀਡੀਓ ਬਣਾਉਣੀ ਆ, ਲੈਬ ਖਰਾਬ ਹੋ ਜਾਂਦਾ।
ਪਟਾਕੇ ਪੈਂਦੇ ਆ ਪਟਾਕੇ। ਸਰਦਾਰ ਜਗਦੀਸ਼ ਸਿੰਘ ਜੀ ਗਿੱਲ ਸਾਹਿਬ ਖੇਡ ਮੇਲੇ ਨੂੰ ਬਾਈ ਜੀ ਪੰਜ ਹਜ਼ਾਰ ਰੁਪਈਆ। ਬਹੁਤ ਧੰਨਵਾਦ ਬਾਈ ਜੀ ਉਹਨਾਂ ਦਾ ਵੀਰੋ। ਕੌਣ ਕਿਸੇ ਦੀ ਖਾਏਗੀ ਬਈ ਦਾਣਾ ਪਾਣੀ ਆ, ਮੀਰੀ ਪੀਰੀ ਗਰੁੱਪ ਆ।
ਘੋੜੀ ਰਾਣੀ ਆਉਂਦੀ ਆ ਮੀਰੀ ਪੀਰੀ ਗਰੁੱਪ ਵਾਲਿਆਂ ਦੀ। ਸਹਿਜ ਗਿੱਲ, ਸਰਦਾਰ ਜਗਜੀਤ ਸਿੰਘ ਜੀ ਗਿੱਲ ਪੰਜ ਹਜ਼ਾਰ ਰੁਪਈਆ ਖੇਡ ਮੇਲੇ ਲਈ ਸਤਿਕਾਰ ਦਿੱਤਾ। ਵਾਹ ਵੀ ਵਾਹ, ਸਵਾਰ ਦੇ ਦੇਖ ਲੈ ਖੁਸ਼ੀਆਂ ਕਿਵੇਂ ਹੱਥ ਚੱਲਦੇ ਆਉਂਦੇ ਆ। ਕਿਉਂ ਕਿਉਂ ਮੂਹਰੇ ਬਾਈ ਜੀ ਬੱਚਿਓ, ਕਿਸੇ ਭੁਲੇਖੇ ਦੇ ਬੰਦੇ ਦੇ ਵੱਜਵੇ ਕਿਸੇ ਸਿਰ ਸੁਰ ਚ। ਚੌਂਤੀ ਸੈਕਿੰਡ ਬਾਈ ਪੁਆਇੰਟ, ਚੌਂਤੀ ਬਾਈ। ਸੋ ਵੱਡਾ ਧੰਨਵਾਦ ਆ ਵੀਰੋ। ਸਵਾਰੀ ਕਰਨੀ ਏਕਣ ਖਾਲਾ ਜੀ ਦੀ ਬਾੜੀ ਦੇਣੀ, ਥੱਲੇ ਕੋਈ ਕਾਠੀ ਨਹੀਂ ਹੈਗੀ, ਆਪਣਾ ਬੈਲੈਂਸ ਵੀ ਬਣਾ ਕੇ ਰੱਖਣਾ, ਘੋੜੇ ਨੂੰ ਵੀ ਟਰੈਕ ਤੇ ਭਜਾਉਣਾ ਵੀਰੋ। ਵੱਡਾ ਧੰਨਵਾਦ ਆ ਸਾਰੇ ਸਵਾਰ ਵੀਰ, ਸਵਾਰਾਂ ਦਾ ਵੱਡਾ ਧੰਨਵਾਦ ਆ। ਖੁਸ਼ੀ ਆ, ਬਿੱਲੇ ਵਾਲਾ ਨਹੀਂ ਆਉਂਦਾ, ਬਿੱਲੇ ਵਾਲਾ ਨਹੀਂ ਆਉਂਦਾ, ਉਹੀ ਆ ਘੋੜਾ ਦਬਾਉਣਗੇ ਇਹਨੂੰ ਜਿੰਦਰ ਹੋਣੀ ਜੋਧ ਵਾਲੇ ਪਰਜਾ ਪੱਤ ਕੋਈ ਖਚਰਾ ਨਾ ਦਬਾ ਦਿਓ। ਹੋਰ ਇਹਦਾ ਭਾਈ ਆਸਟ੍ਰੇਲੀਆ 'ਚ ਬੈਠਾ ਕਹੇ ਵੀ ਵਿੱਕੀ ਆ ਕਿਹੜੇ ਕੰਮ ਲਾਤਾ। ਹੋਰ
ਇੱਥੇ ਨਾ ਖੜੋ, ਇੱਥੇ ਤਾਰਾਂ ਬਹੁਤ ਨੇ ਥੱਲੇ।
ਬਾਈ ਜੀ ਬੱਚੇ ਆਜੋ ਪੁੱਤ, ਕਣਕ 'ਚ ਨਾ ਵੜੋ, ਕਣਕ 'ਚ ਨਾ ਵੜੋ, ਕਣਕ 'ਚ ਨਾ ਵੜੋ, ਆਜੋ ਪੁੱਤ ਇੱਧਰ ਆਜੋ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਵੀਰੋ। ਹੈਗੀ ਬਾਈ। ਸਰਦਾਰ ਬਲਜੀਤ ਸਿੰਘ ਜੀ ਬੋਪਾ ਰਾਏ, ਭੱਜਿਓ ਭੱਜਿਓ ਪੁੱਤ ਭੱਜਿਓ। ਰਵੀ ਰਾਜ ਘੋੜਾ ਵਾ ਬੋਪਾ ਰਾਮ ਵਾਲਿਆਂ ਦਾ, ਰਵੀ ਰਾਜ। ਮੂਹਰੇ ਬੱਚਿਓ ਬਾਈ ਜੀ, ਮੂਹਰੇ ਬੱਚਿਓ। ਅਪ ਅਠਾਈ ਸੈਕਿੰਡ ਛਪੰਜਾ ਪੁਆਇੰਟ। ਘੋੜਾ ਸੋਹਣਾ ਵਾ, ਇਹ ਵੀ ਅੱਜ ਪਹਿਲੇ ਦਿਨ ਹੀ ਭੱਜਿਆ।
ਬਾਈ ਇੱਕ ਮਿੰਟ ਗੁੱਸਾ ਨਾ ਕਰਿਓ ਕੋਈ ਮੇਰਾ ਵੀਰ, ਘੋੜਾ ਦੇਖੋ ਇੱਥੇ ਗਿਆ ਵੀਰੇ, ਡਰਦਾ ਹੀ ਗਿਆ। ਜੇ ਉਧਰ ਉੱਤਰ ਗਿਆ ਨਾਲੇ ਘੋੜੇ ਦੇ ਸੱਟ ਲੱਗੂ ਨਾਲੇ ਸਵਾਰ ਦੇ ਲੱਗੂ।
ਬਾਈ ਜੀ ਕਿਸੇ ਦੇ ਘੋੜੇ ਦੇ ਵੀ ਥੋੜਾ ਜਿਹਾ ਹੋ ਜਾਓ ਪਿੱਛੇ ਨੂੰ, ਹੋ ਜਾਓ, ਹੋ ਜਾਓ ਪਿੱਛੇ ਨੂੰ।
ਉਧਰਲੇ ਪਾਸੇ ਖੜ ਜਾਓ ਬਾਈ ਬਣ ਕੇ ਯਾਰ, ਠੀਕ ਨੇ? ਜਮਾ ਸਿਰੇ ਤੇ ਗਿਆ ਬਾਈ ਘੋੜਾ ਯਾਰ, ਆ ਟਰਾਲੀ ਕੋਲ ਉੱਤੇ।
ਬਾਈ ਜੀ ਟਰਾਲੀ ਕੋਲੋਂ ਥੋੜਾ ਜਿਹਾ ਹੋ ਜਾਓ ਪਿੱਛੇ।
ਹੋਰ ਬਾਈ ਘੋੜੇ ਦੇ ਸੱਟ ਲੱਗੂ ਨਾਲੇ ਬੰਦੇ ਦੇ ਲੱਗੂ ਯਾਰ।
ਘੋੜਾ ਥੱਲੇ ਡਿੱਗ ਜਾਣਾ ਉਧਰਲੇ ਪਾਸੇ। ਉਹ ਉਧਰ ਨੂੰ ਤਾਂ ਬੜੇ
ਇੱਥੇ ਨਾ ਬਾਈ ਬਣ ਕੇ, ਇੱਥੇ ਨਾ ਖੜੋ ਯਾਰ।
ਉਹ ਦੋ ਢਾਈ ਫੁੱਟ ਡੂੰਘਾ ਥੱਲੇ ਨੇ।
ਹੋਰ ਯਾਰ
ਤਿੰਨ ਫੁੱਟ ਆ
ਨਾਲੇ ਘੋੜੇ ਦੇ ਸੱਟ ਲੱਗੂਗੀ ਨਾਲੇ ਬੰਦੇ ਦੇ ਲੱਗੂ।
ਤਾਂ ਬਰਾਬਰ ਆਇਆ।
ਫੇਰ ਜਿਹੜਾ ਵੀਰੇ ਉੱਪਰ ਬੈਠਾ ਉਹਨੂੰ ਪਤਾ ਹੁੰਦਾ। ਉਦਣ ਕਣੇ 'ਚ ਸ਼ੇਰੂ ਡਿੱਗਿਆ ਨਾ, ਗਰਦਨ ਦੇ ਮਣਕੇ ਟੁੱਟ ਜਾਣੇ ਸੀ ਉਹਦੇ, ਬਚ ਗਿਆ ਉਹ ਸਿਰਫ ਬੰਦਿਆਂ ਦੀ ਵਜ੍ਹਾ ਨਾਲ।
ਖੜੇ ਆ ਪੀਲੀ ਟੀ-ਸ਼ਰਟ ਵਾਲੇ, ਉਹਦੇ ਖੰਭੇ ਦੇ ਮੂਹਰੇ ਹੋਏ ਹੋਏ ਖੜੇ ਨੇ।
ਬਾਈ।
ਛੋਟਾ ਵੀਰ, ਉਹ ਪੀਲੀ ਸ਼ਰਟ ਵਾਲੇ ਵੀਰੇ, ਘੋੜੇ ਵੀਰੇ ਥੋੜਾ ਜਿਹਾ ਥੋਤੋਂ ਵੀ ਆ ਗਈ ਬਾਈ।
ਘੋੜਾ ਬਾਈ ਜੀ ਜਹਾਂਗੀਰ ਆਉਂਦਾ ਆਸੀ ਵਾਲੇ ਫੌਜੀ ਦਾ, ਧਰਮਿੰਦਰ ਦਾ ਜਹਾਂਗੀਰ।
ਉਹ ਵੀਰੇ ਹੋ ਜਾ ਸਾਈਡ।
ਮੈਂ ਬਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਜਹਾਂਗੀਰ ਆ, ਐਨਕ ਅਮਰੀਕਾ ਵਾਲੀ ਲਾਈ ਹੋਈ ਆ। ਦੇਖਦੇ ਆ ਜਹਾਂਗੀਰ ਕੀ ਰੰਗ ਦਿਖਾਉਂਦਾ। ਅਪ ਅਠਾਈ ਸੈਕਿੰਡ ਇਕੱਤੀ ਪੁਆਇੰਟ, ਅਠਾਈ ਇਕੱਤੀ ਜਹਾਂਗੀਰ।
ਉਹ ਜਿਹੜੇ ਵਿਚਾਲੇ
ਡੇਹਲੋਂ ਕਿੱਲਾ ਰਾਏਪੁਰ ਦੀ ਬੁੱਕਲ ਦੇ ਵਿੱਚ ਆ ਪਿੰਡ ਆਸੀ ਤੇ ਮੁੰਡਾ ਭੱਟੀ ਆ ਜਟਾਣੇ ਪਿੰਡ ਦਾ ਸਵਾਰ।
ਉਹਨੇ ਸ਼ਰਟ ਇੰਨੀ ਗੂੜੀ ਪਾਈ ਹੋਈ ਆ, ਉਹ ਤੋਂ ਡਰਦਾ ਘੋੜਾ।
ਹਾਂਜੀ ਬਾਈ ਜੀ, ਉਹ ਪੀਲੀ ਸ਼ਰਟ ਵੀਰ ਜੀ, ਥੋੜਾ ਜਿਹਾ ਵੀਰੇ ਪਿੱਛੇ ਬਸ, thank you ਵੀਰੇ, ਥੋੜਾ ਜਿਹਾ ਬਸ ਪਿੱਛੇ ਹੋ ਜੀ, ਬੰਦਿਆਂ ਚ ਨੂੰ ਹੋ ਜੀ। ਤੇਰੀ ਪੀਲੀ ਸ਼ਰਟ
ਜ਼ੋਰ ਤਾਂ ਛੱਡਣਾ ਚਾਹੀਦਾ ਉਹਨੂੰ।
ਖਿੱਚਦੀ ਆ। ਲਓ ਬਾਈ ਜੀ, ਲਾਸਟ ਘੋੜੀ ਆ, ਮੈਨੂੰ ਲੱਗਦਾ ਪੀਟੀ ਊਸ਼ਾ ਹੀ ਰਹਿੰਦੀ ਆ। ਇਧਰੋਂ ਤੀਜੀ ਸ਼ਿਫਟ ਵਾਲੇ ਜਿੰਨੇ ਘੋੜੇ ਘੋੜੀਆਂ ਤਿਆਰ ਕਰ ਲਓ, ਜਿੰਨੇ ਘੋੜੇ ਘੋੜੀਆਂ ਤਿਆਰ ਕਰ ਲਓ ਬਾਈ ਜੀ, ਤੀਜੀ ਸ਼ਿਫਟ ਲਾਸਟ ਸ਼ਿਫਟ ਆ। ਸਰਦਾਰ ਹਰਜੰਤ ਸਿੰਘ ਜੀ ਡੋਗਰ ਸੰਧੂ ਸਾਹਿਬ ਇੱਕੀ ਸੌ ਰੁਪਈਆ ਖੇਡ ਮੇਲੇ ਲਈ ਦੇ ਕੇ ਗਏ ਆ। ਬਹੁਤ ਧੰਨਵਾਦ ਡੋਗਰ ਸਾਹਿਬ ਦਾ, ਸੰਧੂ ਸਾਹਿਬ ਦਾ। ਲਓ ਬਾਈ ਜੀ, ਦੇਖ ਲੈਂਦੇ ਆ ਟੱਕਰ ਬਾਹੂਬਲੀ ਦੇ ਨਾਲ ਆ ਪੱਚੀ ਇਕਾਨਵੇਂ ਤੇ ਹੁਣ ਬਾਦਸ਼ਾਹ ਦੀ ਭੈਣ ਭੱਜਣ ਲੱਗੀ ਆ ਪੀਟੀ ਊਸ਼ਾ। ਆਹਾ ਹਾ ਆਹਾ ਹਾ, ਆ ਗਈ ਬਈ, ਕੀ ਬਾਤ ਆ। ਲਓ ਬਾਈ ਜੀ, ਮੂਹਰੇ ਥੋੜਾ ਖਾਲੀ ਕਰ ਦਿਓ, ਮੂਹਰੇ ਖਾਲੀ ਕਰ ਦਿਓ। ਜਗਪ੍ਰੀਤ ਭੈਣੀ ਰੋੜਾ, ਮੱਖਣ ਸਰਾਭਾ ਕਾਲਾ ਜੋਧਾ ਬਣੀ ਹੋਣੀ, ਜੱਸੀ ਨੰਗਲ ਕਲਾਂ, ਬਲਰਾਜ ਸਿੰਘ ਜੀ ਬਿੱਲੂ ਭੈਣੀ ਰੋੜਾ, ਜਗਪ੍ਰੀਤ ਭੈਣੀ ਰੋੜਾ, ਪੀਟੀ ਊਸ਼ਾ। ਦੇਖਦੇ ਆ ਕੀ ਰੰਗ ਦਿਖਾਉਂਦੀ ਆ ਪੀਟੀ ਊਸ਼ਾ। ਅਪ ਛੱਬੀ ਸੈਕਿੰਡ ਤਰਤਾਲੀ ਪੁਆਇੰਟ, ਛੱਬੀ ਤਰਤਾਲੀ ਹੈਗਾ ਦੋਨਾਂ ਤੇ ਦਰਸ਼ਨਾ ਇੱਕੋ ਜਿੰਨਾ ਦੱਸਣਾ ਸੱਜੇ ਵਾਲੇ ਦਾ ਹੀ ਆਪਾਂ।
ਚਲੋ ਜੀ, ਤੀਜੀ ਸ਼ਿਫਟ ਭੇਜੋ, ਭੇਜੋ ਜੀ ਸ਼ਿਫਟ।
ਗੁਰੂ ਮਹਾਰਾਜ ਦੀ ਬਖਸ਼ੀ ਹੋਈ ਕਿਰਪਾ ਵੀਰੋ।
ਮਿਲਦੇ ਆ ਭਾਈ ਤੀਜੀ ਸ਼ਿਫਟ 'ਚ।
ਸਵੇਰੇ ਜਦੋਂ ਮੈਂ ਗੁਰਦੁਆਰਾ ਸਾਹਿਬ ਇੱਥੇ ਗਿਆ, ਸਾਹਨੇਵਾਲ ਇਤਿਹਾਸ ਪੜ੍ਹਿਆ ਬਈ ਦਸਵੇਂ ਪਿਤਾ ਦਾ ਵੀਰੇ ਚਰਨ ਛੋਹ ਪ੍ਰਾਪਤ ਧਰਤੀ ਆ, ਸਤਾਈ ਦਸੰਬਰ।
ਸ਼ਿਫਟ ਭੇਜ ਦੋ।